ਅੱਜ ਜਿਹੜੀ ਘੋੜੀ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ, ਇਹ ਜਿਹੜੇ ਨਵੇਂ ਸੱਜਣ ਮਿੱਤਰਾਂ ਨੇ ਲੈਣੀ ਹੈ, ਉਹ ਸੱਜਣ ਮਿੱਤਰਾਂ ਵਾਸਤੇ ਬਹੁਤ ਚੰਗੀ ਘੋੜੀ ਹੈਗੀ। ਗਾਰੰਟੀ ਨਾਲ ਨੁਕਰੇ ਰਿਜ਼ਲਟ ਦਿੰਦੀ, ਉਹਦੀ ਫੋਟੋ ਵੀਡੀਓ ਆਪਾਂ ਵੀਡੀਓ ਦੇ ਵਿੱਚ ਲਾਈ ਹੋਈ ਹੈਗੀ। ਬਾਕੀ ਘੋੜੀ ਸੋਹਣੀ ਸੁਨੱਖੀ ਬਹੁਤ ਹੈਗੀ, ਰੰਗ ਰੂਪ ਬਹੁਤ ਚੰਗਾ ਘੋੜੀ ਦਾ, ਪੌੜ ਪੂੜ ਕੰਨਾਂ ਵਗੈਰਾ ਦੀ ਕੁਆਲਿਟੀ ਬਹੁਤ ਚੰਗੀ ਆ। ਮੌਕੇ ਤੇ ਦੁਬਾਰਾ ਤੋਂ ਨੁਕਰੇ ਘੋੜੀ ਤੋਂ ਗੱਭਣ ਚੈੱਕ ਪਾਸ ਹੋ ਚੁੱਕੀ ਆ। ਅੱਗੇ ਆਪਾਂ ਘੋੜੀ ਤੁਹਾਨੂੰ ਸਾਰੀ ਡਿਟੇਲ ਵਗੈਰਾ ਦਵਾਂਗੇ, ਰੇਟ ਵਗੈਰਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦੇਣਾ ਆ। ਛੇਤੀ ਛੇਤੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੇਲ ਵਾਲੇ ਜਾਨਵਰਾਂ ਦੀਆਂ ਹੋਰ ਵੀਡੀਓ ਵੀ ਆਉਣਗੀਆਂ। ਬਾਕੀ ਜੇ ਕਿਸੇ ਹੋਰ ਸੱਜਣ ਮਿੱਤਰ ਨੇ ਇਹ ਜਾਨਵਰ ਦੀ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਮਿੱਤਰੋ ਵੀਡੀਓ ਦੇ ਐਂਡ ਵਿੱਚ ਦਿੱਤਾ ਹੁੰਦਾ, ਉਸ ਨੰਬਰ ਤੇ ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ। ਆਜੋ ਮਿੱਤਰੋ, ਹੁਣ ਆਪਾਂ ਤੁਹਾਨੂੰ ਦਿੰਦੇ ਹਾਂ ਘੋੜੀ ਬਾਰੇ ਜਾਣਕਾਰੀ। ਇਹ ਲਾਲ ਚੰਬੀ ਘੋੜੀ ਮਿੱਤਰੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੁਰੂਆਤ ਵਿੱਚ ਹੀ ਕਿਹਾ ਸੀ ਵੀ ਨਵੇਂ ਬੰਦੇ ਰੱਖਣ ਵਾਸਤੇ ਤਾਂ ਬਹੁਤ ਚੰਗੀ ਹੈਗੀ। ਬਾਕੀ ਮਿੱਤਰੋ ਮਾਲਕ ਇਹਦੇ ਹਰੇਕ ਚੀਜ਼ ਦੀ ਗਾਰੰਟੀ ਲੈਂਦੇ ਆ। ਆਹ ਤੁਸੀਂ ਨੁਕਰਾ ਰਿਜ਼ਲਟ ਵਗੈਰਾ ਦੇਖ ਸਕਦੇ ਹੋ, ਪਿਛਲਾ ਰਿਜ਼ਲਟ ਆਇਆ ਹੋਇਆ। ਮੌਕੇ ਤੇ ਦੁਬਾਰਾ ਤੋਂ ਗੱਭਣ ਚੈੱਕ ਪਾਸ ਹੋਈ ਹੈਗੀ ਨੁਕਰੇ ਘੋੜੇ ਤੋਂ ਹੀ। ਘੋੜੇ ਦੀ ਡਿਟੇਲ ਵਗੈਰਾ ਲਈ ਤੁਸੀਂ ਮਾਲਕ ਨਾਲ ਸੰਪਰਕ ਕਰ ਸਕਦੇ ਹੋ। ਸਵਾਰੀ ਵਗੈਰਾ ਘੋੜੀ ਬਹੁਤ ਵਧੀਆ ਕਰਵਾਉਂਦੀ ਹੈ, ਚੰਗੇ ਠੰਡੇ ਸੁਭਾਅ ਦੀ ਘੋੜੀ ਹੈਗੀ। ਛੇ ਸਾਲ ਇਸ ਦੀ ਉਮਰ ਹੈਗੀ, ਇਕਾਹਠ ਇੰਚ ਪਲੱਸ ਹਾਈਟ ਹੈ। ਮਾਲਕ ਵੀਰ ਕਹਿੰਦੇ ਅਸੀਂ ਪਰ ਇਕਾਹਠ ਇੰਚ ਹੀ ਦੱਸਣੀ ਆ। ਬਾਲ ਭੌਰੀਆਂ ਵਗੈਰਾ ਦੀ ਪੂਰੀ ਸਾਫ਼ ਆ, ਤੁਸੀਂ ਦੇਖ ਸਕਦੇ ਹੋ। ਚਾਲ ਵਗੈਰਾ ਬਹੁਤ ਸੋਹਣੀ ਤੁਰਦੀ ਹੈਗੀ, ਰੰਗ ਰੂਪ ਬਹੁਤ ਚੜਿਆ ਘੋੜੀ ਨੂੰ, ਚਿੱਟਾਪਣ ਵਗੈਰਾ ਵੀ ਘੋੜੀ 'ਚ ਬਹੁਤ ਹੈਗਾ। ਇੱਕ ਲੱਖ ਸੱਠ ਹਜ਼ਾਰ ਰੁਪਏ ਮਾਲਕ ਵੀਰ ਘੋੜੀ ਦਾ ਮੁੱਲ ਕਰਦੇ ਆ, ਬਾਕੀ ਹਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਨੁਕਰੇ ਰਿਜ਼ਲਟ ਦੇਣ ਵਾਲੀ ਰਿਜ਼ਲਟ ਪ੍ਰੂਫ ਘੋੜੀ ਹੈਗੀ। ਜਿਹੜੇ ਘੋੜੇ ਤੋਂ ਮੌਕੇ ਤੇ ਮੇਟ ਕਰਵਾਈ ਹੋਈ ਆ, ਉਸ ਦੇ ਵੀ ਸਾਰੀਆਂ ਫੋਟੋਆਂ ਵੀਡੀਓ ਦਾ ਪ੍ਰੂਫ ਮਿਲ ਜੂਗਾ ਤੁਹਾਨੂੰ। ਘੋੜੀ ਦੀ ਡਿਟੇਲ ਆਪਾਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ। ਲਾਲ ਚੰਬੀ ਘੋੜੀ ਹੈ ਜੀ, ਛੇ ਸਾਲ ਉਮਰ ਆ, ਇਕਾਹਠ ਇੰਚ ਪਲੱਸ ਹਾਈਟ ਹੈ, ਪਰ ਮਾਲਕ ਵੀਰ ਕਹਿੰਦੇ ਆਪਾਂ ਸਿਰਫ ਇਕਾਹਠ ਇੰਚ ਹੀ ਕਹਿਣੀ ਆ। ਘੋੜੀ ਪਹਿਲਾਂ ਵੀ ਨੁਕਰੇ ਰਿਜ਼ਲਟ ਦੇ ਚੁੱਕੇ ਤੇ ਬਾਕੀ ਮੌਕੇ ਦੁਬਾਰਾ ਤੋਂ ਨੁਕਰੇ ਘੋੜੀ ਤੋਂ ਮੀਟ ਕਰਵਾ ਕੇ ਗੱਭਣ ਚੈੱਕ ਪਾਸ ਹੋ ਚੁੱਕੇ। ਮੀਟਿੰਗ ਦੀਆਂ ਫੋਟੋਆਂ ਵੀਡੀਓ, ਘੋੜੇ ਦੀਆਂ ਫੋਟੋਆਂ ਵੀਡੀਓ, ਏ ਟੂ ਜ਼ੈਡ ਸਾਰੇ ਪ੍ਰੂਫ ਵਗੈਰਾ ਮਿਲ ਜਾਣਗੇ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਮਾਲਕ ਵੀਰ ਇਸ ਘੋੜੇ ਦਾ ਮੁੱਲ ਕਰਦੇ, ਬਾਕੀ ਅਜੇ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤਾਂ ਜੇ ਕਿਸੇ ਨੇ ਵੀ ਘੋੜੀ ਖਰੀਦਣੀ ਹੋਵੇ ਜਾਂ ਘੋੜੀ ਵਾਸਤੇ ਕੋਈ ਹੋਰ ਡਿਟੇਲ ਲੈਣੀ ਹੋਵੇ, ਮਾਲਕ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਮੁਕਤਸਰ ਏਰੀਆ ਵਿੱਚ ਇਹ ਘੋੜੀ ਖੜੀ ਹੈਗੀ। ਬਾਕੀ ਵੀਡੀਓ ਸਾਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ ਮਿੱਤਰੋ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ। ਬਾਕੀ ਮਿੱਤਰੋ ਆਪਣੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ, ਉਹਨਾਂ ਤੇ ਵੀ ਇੱਦਾਂ ਹੀ ਵੀਡੀਓ ਹੋਰ ਆਉਂਦੀਆਂ ਰਹਿੰਦੀਆਂ ਆ। ਜੇ ਕਿਸੇ ਹੋਰ ਸੱਜਣ ਮਿੱਤਰ ਨੇ ਜਾਨਵਰ ਦੀ ਐਡ ਕਰਵਾਉਣੀ ਹੋਵੇ, ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ, ਤੁਸੀਂ ਆਪਣਾ ਸੰਪਰਕ ਕਰ ਸਕਦੇ ਹੋ।